ਪੁੱਛਦੀ ਏ ਮਾਏ ਤੇਰੀ ਧੀ ਤੈਥੋਂ ਗੱਲ ਨੀ, ਵੀਰੇ ਵੀਰੇ ਲੜਦੇ ਸੀ ਕਿਹੜੀ ਗੱਲੋਂ ਕੱਲ੍ਹ ਨੀ। ਪੁੱਛਦੀ ਏ ਮਾਏ ਤੈਥੋਂ ਧੀ ਤੇਰੀ ਗੱਲ ਨੀ, ਵੀਰੇ ਵੀਰੇ ਲੜਦੇ ਸੀ ਕਿਹੜੀ ਗੱਲੋਂ ਕੱਲ੍ਹ ਨੀ। ਮੁੱਢ ਤੋਂ ਹੀ ਚੱਲੀ ਜਾਂ ਕਿਸੇ ਨੇ ਚਲਾਈ, ਮੁੱਢ ਤੋਂ ਹੀ ਚੱਲੀ ਜਾਂ ਕਿਸੇ ਨੇ ਚਲਾਈ, ਆਹ ਚੰਦਰੀ ਜਿਹੀ ਜੱਗ ਉੱਤੇ ਰੀਤ ਮੇਰੀ ਮਾਂ। ਨਿੱਕੇ ਨਿੱਕੇ ਭਾਈਆਂ ਦਾ ਪਿਆਰ ਕਿੰਨਾ ਹੁੰਦਾ, ਕਾਹਤੋਂ ਵੱਡੇ ਹੋ ਕੇ ਬਣਦੇ ਸ਼ਰੀਕ ਮੇਰੀ ਮਾਂ। ਨਿੱਕੇ ਨਿੱਕੇ ਭਾਈਆਂ ਦਾ ਪਿਆਰ ਕਿੰਨਾ ਹੁੰਦਾ, ਕਾਹਤੋਂ ਵੱਡੇ ਹੋ ਕੇ ਬਣਦੇ ਸ਼ਰੀਕ ਮੇਰੀ ਮਾਂ। ਖੋਹ ਕੇ ਖਾਂਦੀਆਂ ਨਾ ਮੰਗ ਕੇ ਲੈ ਜਾਣ ਨੀ, ਭੈਣਾਂ ਨੂੰ ਹੁੰਦਾ ਵੀਰਾਂ ਭਾਬੀਆਂ ਤੇ ਮਾਣ ਨੀ। ਖੋਹ ਕੇ ਖਾਂਦੀਆਂ ਨਾ ਮੰਗ ਕੇ ਲੈ ਜਾਣ ਨੀ, ਭੈਣਾਂ ਨੂੰ ਹੁੰਦਾ ਵੀਰਾਂ ਭਾਬੀਆਂ ਤੇ ਮਾਣ ਨੀ। ਧੀਆਂ ਤੁਰ ਜਾਣ ਜਿੱਥੇ ਤੋਰ ਦੇਣ ਮਾਪੇ, ਧੀਆਂ ਤੁਰ ਜਾਣ ਜਿੱਥੇ ਤੋਰ ਦੇਣ ਮਾਪੇ, ਨਾ ਇਹ ਖਿੱਚਦੀਆਂ ਪੁੱਤਾਂ ਵਾਂਗ ਲਕੀਰ ਮੇਰੀ ਮਾਂ। ਨਿੱਕੇ ਨਿੱਕੇ ਭਾਈਆਂ ਦਾ ਪਿਆਰ ਕਿੰਨਾ ਹੁੰਦਾ, ਕਾਹਤੋਂ ਵੱਡੇ ਹੋ ਕੇ ਬਣਦੇ ਸ਼ਰੀਕ ਮੇਰੀ ਮਾਂ। ਨਿੱਕੇ ਨਿੱਕੇ ਭਾਈਆਂ ਦਾ ਪਿਆਰ ਕਿੰਨਾ ਹੁੰਦਾ, ਕਾਹਤੋਂ ਵੱਡੇ ਹੋ ਕੇ ਬਣਦੇ ਸ਼ਰੀਕ ਮੇਰੀ ਮਾਂ। ਸੋਚਿਆ ਨਹੀਂ ਸੀ ਏਦਾਂ ਵੰਡ ਹੋਊਗੀ, ਬਾਪੂ ਧਾਹਾਂ ਮਾਰ ਮਾਰ ਬੇਬੇ ਉੱਚੀ ਰੋਊਗੀ। ਜਾਇਦਾਦ ਨਾਲ ਇਹ ਮਾਂ ਬਾਪੂ ਵੀ ਵੰਡਦੇ ਨੇ, ਜਦੋਂ ਪੈਂਦੀ ਏ ਕਚਹਿਰੀ 'ਚ ਤਰੀਕ ਮੇਰੀ ਮਾਂ। ਨਿੱਕੇ ਨਿੱਕੇ ਭਾਈਆਂ ਦਾ ਪਿਆਰ ਕਿੰਨਾ ਹੁੰਦਾ, ਕਾਹਤੋਂ ਵੱਡੇ ਹੋ ਕੇ ਬਣਦੇ ਸ਼ਰੀਕ ਮੇਰੀ ਮਾਂ। ਨਿੱਕੇ ਨਿੱਕੇ ਭਾਈਆਂ ਦਾ ਪਿਆਰ ਕਿੰਨਾ ਹੁੰਦਾ, ਕਾਹਤੋਂ ਵੱਡੇ ਹੋ ਕੇ ਬਣਦੇ ਸ਼ਰੀਕ ਮੇਰੀ ਮਾਂ। ਘਰ ਨੂੰ ਨਜ਼ਰ ਕਿਸ ਚੰਦਰੇ ਨੇ ਲਾਈ ਨੀ, ਖੂਨ ਦੇ ਪਿਆਸੇ ਕਾਹਤੋਂ ਹੋ ਗਏ ਭਾਈ ਭਾਈ ਨੀ। ਕਾਲੇ ਨੂੰ ਤੂੰ ਛੱਡ ਗਿਆ ਹਰਜੀਤ ਤੇਰਾ, ਕਾਲੇ ਨੂੰ ਤੂੰ ਛੱਡ ਗਿਆ ਹਰਜੀਤ ਤੇਰਾ, ਖੜ੍ਹੀ ਬੂਹੇ ਵਿੱਚ ਕਰਦੀ ਉਡੀਕ ਮੇਰੀ ਮਾਂ।
ਨਿੱਕੇ ਨਿੱਕੇ ਭਾਈਆਂ ਦਾ ਪਿਆਰ ਕਿੰਨਾ ਹੁੰਦਾ, ਕਾਹਤੋਂ ਵੱਡੇ ਹੋ ਕੇ ਬਣਦੇ ਸ਼ਰੀਕ ਮੇਰੀ ਮਾਂ। ਨਿੱਕੇ ਨਿੱਕੇ ਭਾਈਆਂ ਦਾ ਪਿਆਰ ਕਿੰਨਾ ਹੁੰਦਾ, ਕਾਹਤੋਂ ਵੱਡੇ ਹੋ ਕੇ ਬਣਦੇ ਸ਼ਰੀਕ ਮੇਰੀ ਮਾਂ। ਕਾਹਤੋਂ ਵੱਡੇ ਹੋ ਕੇ ਬਣਦੇ ਸ਼ਰੀਕ ਮੇਰੀ ਮਾਂ। ਪੁੱਤ ਜੰਮੇ ਨੀ ਨਿੰਮ ਬੰਨੇ ਮਾਏ, ਨੀ ਨਿੰਮ ਬੰਨੇ ਮਾਏ, ਵਿਹੜੇ ਵੱਧ ਗਏ ਨੀ ਗਿੱਠ ਚਾਰੇ। ਪੁੱਤ ਪਲਦੇ ਨੀ ਦੁੱਧਾਂ ਨਾਲ ਮਾਏ, ਨੀ ਦੁੱਧਾਂ ਨਾਲ ਮਾਏ, ਵੱਡੇ ਹੋ ਗਏ ਨੀ ਲੰਮੇ ਲਾਂਝੇ। ਪੁੱਤ ਉੱਠ ਗਏ ਨੀ ਕਾਲਜ ਪੜ੍ਹਦੇ ਮਾਏ, ਨੀ ਕਾਲਜ ਪੜ੍ਹਦੇ ਮਾਏ, ਕਦੇ ਆਉਣਗੇ ਨੀ ਨੌਕਰ ਬਣ ਕੇ। ਪੁੱਤ ਆ ਗਏ ਨੀ ਨੌਕਰ ਬਣ ਕੇ ਮਾਏ, ਨੀ ਨੌਕਰ ਬਣ ਕੇ ਮਾਏ, ਮਾਣ ਵਧਾ ਤੇ ਨੀ ਫੀਤੀਆਂ ਲਾ ਕੇ। ਪੁੱਤ ਵਿਆਹੇ ਨੀ ਡੇੜੀ ਵੱਧ ਗਈ ਮਾਏ, ਨੀ ਡੇੜੀ ਵੱਧ ਗਈ ਮਾਏ, ਵਾਜੇ ਵੱਜ ਗਏ ਨੀ ਸ਼ਗਨ ਮਨਾਏ। ਪੁੱਤ ਛੱਡ ਗਏ ਨੀ ਜਹਾਨੋਂ ਤੁਰ ਗਏ ਮਾਏ, ਨੀ ਜਹਾਨੋਂ ਤੁਰ ਗਏ ਮਾਏ, ਲੱਕ ਟੁੱਟ ਗਏ ਨੀ ਲੱਕ ਟੁੱਟ ਗਏ ਮੇਰੇ। ਅੱਜ ਨਹੀਂ ਆਉਣਾ ਨੀ ਕੱਲ੍ਹ ਨਹੀਂ ਆਉਣਾ ਮਾਏ, ਨੀ ਕੱਲ੍ਹ ਨਹੀਂ ਆਉਣਾ ਮਾਏ। ਗਲੀਏ ਰੁਲ ਗਏ ਨੀ ਰੋਣੇ ਧੋਣੇ। ਅੱਖੀਆਂ ਸੁੱਜੀਆਂ ਵੇ ਦਿਲ ਟੁੱਟ ਗਏ ਵੀਰਾ, ਵੇ ਦਿਲ ਟੁੱਟ ਗਏ ਵੀਰਾ। ਕਦੋਂ ਬਣਾਂਗੇ ਵੇ ਅੰਮਾ ਜਾਏ।